ਸੋ ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਨਵੀਂ ਅਪਡੇਟ ਦੇ ਨਾਲ। ਸੋ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਲਈ ਖੁਸ਼ਖਬਰੀ ਹੈ ਕਿ ਵੱਡੀ ਗਿਣਤੀ ਦੇ ਵਿੱਚ IBPS clerk recruitment ਭਾਵ ਭਰਤੀ ਆਈ ਹੈ ਜੀ। 10,277 ਪੋਸਟਾਂ ਇਹਦੇ ਵਿੱਚ ਰੱਖੀਆਂ ਗਈਆਂ। ਫੀਸ ਦੀ ਜੇਕਰ ਗੱਲ ਤਾਂ ਜਨਰਲ ਦੀ 850 ਰੁਪਏ ਤੇ ਐਸਸੀ ਦੀ 175 ਰੁਪਏ। ਉਮਰ ਹੱਦ ਦੀ ਜੇਕਰ ਗੱਲ ਕੀਤੀ ਜਾਵੇ, 20 ਸਾਲ ਤੋਂ ਲੈ ਕੇ 28 ਸਾਲ ਤੱਕ ਐਸਸੀ ਬੀਸੀ ਨੂੰ ਛੋਟ ਦਿੱਤੀ ਜਾਵੇਗੀ। ਠੀਕ ਹੈ ਜੀ। ਯੋਗਤਾ ਦੀ ਜੇਕਰ ਗੱਲ ਕਰੀਏ ਤਾਂ ਗ੍ਰੈਜੂਏਸ਼ਨ ਇਹਦੇ ਵਿੱਚ ਜਿਹੜੀ ਉਹ ਰੱਖੀ ਗਈ। ਕਿਸੇ ਵੀ ਸਟਰੀਮ ਦੇ ਵਿੱਚ ਤੁਸੀਂ ਯੋਗਤਾ ਕੀਤੀ ਹੋ ਸਕਦੀ ਹੈ ਗ੍ਰੈਜੂਏਸ਼ਨ। ਆਖਰੀ ਮਿਤੀ ਦੀ ਜੇਕਰ ਗੱਲ ਕਰੀਏ ਦੋਸਤੋ, ਤਾਂ 21 ਅਗਸਤ 2025 ਦੀ ਆਖਰੀ ਮਿਤੀ ਹੋਊਗੀ। ਸੋ ਜਿਹੜੇ ਭੈਣ ਭਰਾ ਅਜੇ ਬੇਰੁਜ਼ਗਾਰ ਹੈ, ਨੌਕਰੀ ਕਰਨਾ ਚਾਹੁੰਦੇ ਹੈ, ਤਾਂ ਵੱਡੀ ਗਿਣਤੀ ਵਿੱਚ ਜਿਹੜੀਆਂ ਉਹ IBPS clerk ਦੀਆਂ ਜਿਹੜੀਆਂ ਪੋਸਟਾਂ ਉਹ ਆਈਆਂ। ਸੋ ਲਾਸਟ ਮਿਤੀ ਤੋਂ ਪਹਿਲਾਂ ਪਹਿਲਾਂ ਅਪਲਾਈ ਕਰਕੇ ਲਾਭ ਲੈ ਸਕਦੇ ਹੋ ਅਤੇ ਹਰ ਤਰ੍ਹਾਂ ਦੀ ਨੌਕਰੀ ਦੀ ਜਾਣਕਾਰੀ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।